ਵੀਡੀਓ ਦੇ ਸ਼ੁਰੂ 'ਚ ਹੀ ਦੱਸ ਦਿੰਦੇ ਹਾਂ, ਲੱਖੋਂ ਥੱਲੇ ਬਣ ਜਾਣੀ ਘੋੜੀ ਆ। ਮਾਰਕਾ ਵੀ ਪੂਰਾ ਟੌਪ ਦਾ, ਕੱਦ ਵੀ ਪੂਰਾ, ਕੰਨਾਂ ਦੀ ਵੀ ਸੁਨੱਖੀ ਹੈ ਤੇ ਹੈ ਵੀ ਮਾਰਵਾੜੀ ਆ। ਆਪਾਂ ਨੂੰ ਵੀ ਪਤਾ ਮਾਰਵਾੜੀਆਂ ਦਾ ਅੱਜ ਕੱਲ੍ਹ ਰੇਟ ਕੀ ਆ। ਸਾਰੀ ਕੱਲੀ ਕੱਲੀ ਚੀਜ਼ ਦੱਸਾਂਗੇ, ਕੀ ਉਮਰ ਦੀ ਹੈ, ਕੀ ਹਾਈਟ ਆ, ਬਾਲ ਭੌਰੀਆਂ ਬਾਰੇ ਹੈ ਨਾ। ਤੇ ਚੰਗੀ ਮਾਰਵਾੜੀ ਘੋੜੀ ਜਿਹੜੇ ਭਰਾ ਕਹਿੰਦੇ ਥੋੜ੍ਹੇ ਪੈਸੇ ਲਾਉਣੇ ਆ ਪਰ ਪਹਿਲੀ ਵਾਰ ਰੱਖਣੇ, ਰਾਜੀ ਕਰ ਲਾਂਗੇ, ਲਿੱਸੀ ਹੋਵੇ ਤਾਂ ਆਹ ਵੀਡੀਓ ਦੇਖ ਲਿਓ ਦੋਸਤੋ। ਤੇ ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਦੀ ਵੀਡੀਓ ਬਹੁਤ ਖਾਸ ਰਹਿਣ ਵਾਲੀ ਆ, ਖਾਸ ਉਹਨਾਂ ਲਈ ਰਹਿਣ ਵਾਲੀ ਆ ਜਿਨ੍ਹਾਂ ਨੇ ਕਹਿੰਦੇ ਥੋੜ੍ਹੇ ਪੈਸੇ ਲਾਉਣੇ ਆ ਤੇ ਮਾਰਵਾੜੀ ਘੋੜੀ ਲੈਣੀ। ਆਪਾਂ ਨੂੰ ਵੀ ਪਤਾ ਮਾਰਵਾੜੀਆਂ ਦੇ ਅੱਜ ਕੱਲ੍ਹ ਕੀ ਮੁੱਲ ਆ ਤੇ ਜਦੋਂ ਕੱਦ 60 ਬਾਹਰ ਚਲਿਆ ਜਾਵੇ ਤਾਂ ਉਹਦਾ ਕਿੰਨੇ ਲੱਖਾਂ 'ਚ ਮੁੱਲ ਹੋ ਜਾਂਦਾ। ਪਰ ਦੋਸਤੋ ਡਰਿਓ ਨਾ, ਆਹ ਘੋੜੀ ਲੱਖਾਂ 'ਚ ਨਹੀਂ, ਤੁਹਾਨੂੰ ਹਜ਼ਾਰਾਂ 'ਚ ਬਣ ਜੂ। ਕਿਉਂ ਬਣ ਜੂ, ਕੀ ਹਾਈਟ ਆ, ਕੀ ਡਿਟੇਲ ਆ, ਸਾਰੀ ਵੀਡੀਓ ਦੇ ਵਿੱਚ ਹੀ ਦੱਸਾਂਗੇ। ਬਸ ਵੀਡੀਓ 4 ਕੁ ਮਿੰਟ ਹੋਰ ਦੇਖ ਲਓ ਤਾਂ ਜੋ ਤੁਹਾਨੂੰ ਪੂਰੀ ਇਹਦੀ ਡਿਟੇਲ ਮਿਲ ਜੇ। ਇੰਨਾ ਕੁ ਨੂੰ ਗਰੰਟੀ ਦੇ ਸਕਦੇ ਹਾਂ, ਨਾ ਇਹ ਤੋਂ ਸਸਤੀ ਘੋੜੀ ਮਿਲੇ ਤੇ ਨਾ ਹੀ ਇੰਨਾ ਚੰਗਾ ਮਾਰਕਾ ਮਿਲੇ ਇੰਨੇ ਰੇਟ 'ਚ ਇਹਦੇ ਬਰਾਬਰ ਦੇ ਮੁੱਲ 'ਚ, ਤੇ ਨਾ ਹੀ ਇੰਨਾ ਕੱਦ ਮਿਲੇ। ਕੰਨਾਂ ਦੀ ਵੀ ਸੁਨੱਖੀ ਆ, ਪੈਰਾਂ ਪੂਰਾਂ ਦੀ ਵੀ ਸਹੀ ਆ, ਸਾਰੀ ਪਾਸਿਓਂ ਓਕੇ ਰਿਪੋਰਟ ਆ। ਬਸ ਤੁਸੀਂ ਵੀਡੀਓ ਪੂਰੀ ਦੇਖ ਲਿਓ ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਸਸਤੇ ਤੋਂ ਸਸਤਾ ਜਾਨਵਰ, ਚੰਗੇ ਤੋਂ ਚੰਗਾ ਜਾਨਵਰ ਆਪਣੇ ਚੈਨਲ ਦੇ ਉੱਤੇ ਮਿਲਦਾ ਰਹੇ। ਤੇ ਬਾਕੀ ਕਮੈਂਟਾਂ ਵਿੱਚ ਆਪਦੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਤਾਂ ਜੋ ਸਾਡਾ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਉਂਦੇ ਰਹੀਏ। ਤੇ ਅੱਜ ਦੋਸਤੋ ਵੱਧਦੇ ਹਾਂ ਆਪਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ ਕੀ ਉਮਰ ਆ, ਕੀ ਮਾਰਕ ਆ, ਕੀ ਲੈਣ ਆ। ਤੇ ਆਜੋ ਦੱਸੀਏ ਤੁਹਾਨੂੰ ਘੋੜੀ ਬਾਰੇ। ਦੋਸਤੋ ਮਾਰਵਾੜੀ ਘੋੜੀ ਆ, ਜਿਵੇਂ ਤੁਸੀਂ ਦੇਖ ਹੀ ਲਿਆ, ਰੰਗ ਕਾਲਾ ਰੰਗ ਆ, ਹਜੇ ਲੂਈ ਲਾ ਰਹੀ ਆ। ਆਪਣੇ ਕੋਲ ਨਵੀਂ ਆਈ ਆ ਤੇ ਮੈਂ ਸੋਚਿਆ ਚਲੋ ਆਉਂਦੀ ਦੀ ਵੀਡੀਓ ਪਾ ਦੀ, ਜੇ ਕਿਸੇ ਭਰਾ ਦੇ ਚੱਲਦੀ ਹੋਈ ਸੰਭਾਲਣ ਵਾਲਾ ਹੋਇਆ, ਕਿਉਂਕਿ ਜ਼ਿਆਦਾਤਰ ਮੈਨੂੰ ਫੋਨ ਆਉਂਦੇ ਆ ਜਿਹੜੇ ਦੋਸਤੋ ਨਵੇਂ ਭਰਾਵਾਂ ਦੇ ਆਉਂਦੇ ਤੇ ਉਹ ਕਹਿੰਦੇ ਲੈਣੀ ਬਈ ਚੰਗੀ ਕੱਦ ਵੀ ਹੋਵੇ, ਭਾਵੇਂ ਲਿੱਸੀ ਹੋਵੇ, ਲਿੱਸੀ ਨੂੰ ਰਾਜੀ ਕਰ ਲਾਂਗੇ, ਪਰ ਲਾਉਣੇ ਪੈਸੇ ਥੋੜ੍ਹੇ ਆ। ਹੁੰਦਾ ਹੀ ਹੈ ਨਵੇਂ ਬੰਦੇ ਨੂੰ ਜਦੋਂ ਪਹਿਲੀ ਵਾਰ ਆਪਾਂ ਕਿਸੇ ਵੀ ਫੀਲਡ 'ਚ ਆਉਣਾ ਨਾ, ਇੱਕ ਵਾਰ ਅਗਲਾ ਥੋੜ੍ਹੇ ਇਨਵੈਸਟਮੈਂਟ ਕਰਕੇ ਤਜਰਬਾ ਦੇਖਣਾ ਚਾਹੁੰਦਾ ਹੁੰਦਾ। ਤਾਂ ਦੋਸਤੋ ਇਨਵੈਸਟਮੈਂਟ ਵੀ ਥੋੜ੍ਹੀ ਹੋਣੀ ਆ ਅਤੇ ਚੀਜ਼ ਵੀ ਚੰਗੀ ਮਿਲ ਜਾਣੀ, ਬਸ ਸੰਭਾਲਣ ਵਾਲੇ ਬਣਿਓ। ਪਹਿਲਾਂ ਆਪਾਂ ਇਹਦੀ ਉਮਰ ਬਾਰੇ ਦੱਸ ਦਈਏ ਤਾਂ ਉਮਰ ਦੋਸਤੋ ਇਹਦੀ 4 ਕੁ ਸਾਲ ਹੋਈ ਆ ਅਤੇ ਇੱਕ ਸੂਆ ਪਹਿਲਾਂ ਦਿੱਤਾ ਹੋਇਆ ਮੌਕੇ 'ਤੇ, ਹੁਣ ਖਾਲੀ ਅੰਦਰ ਦੀ ਸਾਫ਼ ਆ ਤੇ ਤੁਸੀਂ ਚੈੱਕ ਕਰਵਾ ਕੇ ਆਪਦੀ ਲਿਜਾ ਸਕਦੇ ਆ। ਚੰਗੇ ਘੋੜੇ ਤੋਂ ਭਰਾ ਕੇ ਬੱਚਾ ਚੰਗਾ ਦੇ ਸਕਦੇ ਆ, ਕਿਉਂਕਿ ਘੋੜੀ ਦਾ ਕੱਦ ਵੀ ਬਹੁਤ ਚੰਗਾ, 61 ਇੰਚ ਹਾਈਟ ਆ ਘੋੜੀ ਦੀ। ਦੂਜੀ ਗੱਲ ਮਾਰਕਾ ਬਹੁਤ ਚੰਗਾ, ਕੰਨ ਦੇਖੋ ਪਹਿਲਾਂ, ਕੰਨ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ, ਕੋਈ ਕੰਨ ਮੋਟਾ ਨਹੀਂ, ਜ਼ਿਆਦਾ ਲੰਮਾ ਨਹੀਂ ਜਾਂ ਖੁੱਲ੍ਹਾ ਨਹੀਂ ਰੱਖਦੇ। ਦੂਜੀ ਗੱਲ ਮਾਰਕਾ ਮੱਥੇ ਪਟਾ ਤੇ ਮਗਰਲੇ ਦੋ ਪੈਰ ਚਿੱਟੇ ਆ ਦੋਸਤੋ।
ਲੈਂਥ ਲੂੰਥ ਦੀ ਚੰਗੀ ਹੈ ਤੇ ਬੱਚਾ ਪਹਿਲਾਂ ਵੀ ਬਹੁਤ ਚੰਗਾ ਦਿੱਤਾ ਤੇ ਬੱਚੇ ਦੀ ਚੂੰਡ ਨਾਲ ਹੀ ਘੋੜੀ ਥੋੜ੍ਹੀ ਜਿਹੀ ਲਿੱਸੀ ਹੋਈ ਹੋਈ ਆ, ਜ਼ਿਆਦਾ ਲਿੱਸੀ ਵੀ ਨਹੀਂ ਕਹਿ ਸਕਦੇ ਆਪਾਂ, ਪਰ ਤਿਆਰ ਹੋ ਜੂ ਮੌਕੇ ਤੇ। ਖਾਲੀ ਆ ਘੋੜੀ, ਹੁਣ ਤਿਆਰ ਕਰਕੇ ਮੂਹਰੇ ਭਰਾ ਕੇ ਚੰਗੀ ਬਰੀਡਿੰਗ ਕਰ ਸਕਦੇ ਤੇ ਮੂਹਰੇ ਮੰਨ ਲਓ ਚੰਗੀ ਇਨਕਮ ਆਪਾਂ ਨੂੰ ਰਵੈਨਿਊ ਆ ਜਿਹੜਾ ਚੰਗਾ ਮਿਲ ਸਕਦਾ।
ਤੇ ਨਖਰਾ ਨੁਖਰਾ ਪੂਰਾ, ਕਰੰਟ ਵੀ ਪੂਰਾ, ਬਸ ਇੱਕ ਚੂੰਡ ਦਾ ਕਰਕੇ ਲਿੱਸੀ, ਉਹਦੇ ਕਰਕੇ ਆਪਾਂ ਨੂੰ ਭਾਅ ਨਾ ਮਿਲੀ ਤੇ ਉਹਦੇ ਚੱਕਰ 'ਚ ਆਪਾਂ ਭਾਅ ਨਾ ਦੇ ਦੇਣੀ। ਕੋਈ ਹੋਰ ਕੋਈ ਫਾਲਟ ਨਹੀਂ ਘੋੜੀ 'ਚ, ਨਾ ਕੋਈ ਬਾਲ ਭੌਰੀ ਦੀ ਗੱਲ ਤਾਂ ਬਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ। ਬਾਡਾ ਬੁੱਡਾ ਵੀ ਚੰਗਾ ਲੱਗਿਆ, ਹਿੱਕ ਹੁੱਕ ਮੂਹਰੇ ਖੁੱਲ੍ਹੀ ਆ ਤੇ ਲੈਂਥ ਵੀ ਚੰਗੀ ਆ, ਲੰਬੀ ਲੰਬੀ ਚੰਗੀ ਆ ਘੋੜੀ ਤੇ ਪੈਰਾਂ ਪੂਰਾਂ ਦੀ ਵੀ ਸਹੀ ਆ, ਕੋਈ ਗਾਮ 'ਚ ਨਹੀਂ ਬਹਿੰਦੀ। ਤੇ ਮੇਨ ਗੱਲ ਜਿਹੜੀ ਆਪਾਂ ਮਾਰਵਾੜੀ 'ਚ ਦੇਖਦੇ ਹੁੰਦੇ, ਮਾਰਕਾ ਵੀ ਪੂਰਾ ਸਹੀ ਆ, ਕੱਦ ਵੀ ਹੈਗਾ, ਕੰਨਾਂ ਕੁੰਨਾਂ ਦੀ ਸੁਨੱਖੀ ਆ, ਬਰੀਕੀ ਵੀ ਹੈਗੀ ਆ। ਸੋ ਜਿਹੜੇ ਭਰਾ ਨੇ ਬਰੀਡਿੰਗ ਵਾਸਤੇ ਥੋੜ੍ਹੇ ਪੈਸੇ ਲਾਉਣੇ ਆ, ਚੰਗੀ ਘੋੜੀ ਲੈਣਾ ਚਾਹੁੰਦਾ, ਜਿਹਨੂੰ ਹੈਗਾ ਵੀ ਹਾਂ ਮੈਂ ਇਹਨੂੰ ਤਿਆਰ ਕਰ ਲਊ, ਤਾਂ ਦੋਸਤੋ ਇੱਕ ਵਾਰ ਆ ਕੇ ਜ਼ਰੂਰ ਦੇਖਿਓ। ਆਪਾਂ ਆਈਡੀਆ ਦਾ ਜਿਵੇਂ ਵੀਡੀਓ ਦੇ ਸ਼ੁਰੂ 'ਚ ਹੀ ਦੇਤਾ ਤੇ ਲਾਸਟ 'ਤੇ ਵੀ ਆਪਾਂ ਨੰਬਰ ਦੇ ਦਿੰਦੇ ਹਾਂ ਤੇ ਆਈਡੀਆ ਇੱਕ ਵਾਰ ਰੇਟ ਦਾ ਫੇਰ ਦੇ ਦਾਂਗੇ, ਮੁੱਲ ਹੀ ਦੱਸ ਦਾਂਗੇ ਕਿੰਨਾ ਮੁੱਲ ਕਰਦੇ ਹਾਂ ਆਪਾਂ। ਤੇ ਖਾਲੀ ਹੈ ਦੋਸਤੋ। ਤੇ ਇੱਕ ਗੱਲ ਹੋਰ, ਤੁਰਦੀ ਬਹੁਤ ਆ, 20-25 ਤੇ ਰੇਵੀਆ ਚਾਲ ਘੋੜੀ ਤੁਰਦੀ ਆ, ਸਵਾਰੀ ਵਾਲਾ ਵੀ ਸ਼ੌਂਕ ਪੂਰਾ ਕਰਾਊ। ਮੇਨ ਗੱਲ ਆ ਜਿਹੜੀ ਘਰੇ ਰੱਖਣ ਵਾਲੀ ਆ, ਸਾਊ ਠੰਡੀ ਆ। ਇੱਕ ਵਾਰ ਆ ਕੇ ਫਾਰਮ 'ਤੇ ਜ਼ਰੂਰ ਦੇਖ ਕੇ ਜਾਇਓ। ਮਾਰਕਾ ਮੂਰਕਾ ਸਾਰਾ ਤੁਸੀਂ ਦੇਖ ਲਿਆ, ਸਾਰੀ ਚੀਜ਼ ਹੀ ਦੇਖ ਲਈ ਤੇ ਹੁਣ ਰਹਿ ਗਈ ਗੱਲ ਆਪਣੀ ਰੇਟ ਦੀ। ਤਾਂ ਦੋਸਤੋ ਆਪਾਂ ਰੇਟ ਵੀ ਤੁਹਾਨੂੰ ਦੱਸ ਦਈਏ, 1 ਲੱਖ ਰੁਪਈਆ ਦਾ ਆਪਾਂ ਮੁੱਲ ਕਰਦੇ ਹਾਂ ਜੀ। ਸੋ ਜਿਹਦੇ ਰੇਟ 'ਚ ਬਹਿੰਦਾ ਹੋਇਆ ਤਾਂ ਉਹ ਭਰਾ ਆ ਕੇ ਫਾਰਮ 'ਤੇ ਆਪਦੀ ਪੂਰੀ ਤਰ੍ਹਾਂ ਤਸੱਲੀ ਕਰਕੇ ਲਿਜਾ ਸਕਦਾ। ਤੇ ਆ ਉੱਪਰ ਚੱਲ ਪਏ ਨੰਬਰ 98722 98960, 98555 99017, ਆਹ ਫੋਨਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਮਿਲਦੇ ਹਾਂ ਆਪਾਂ ਜਲਦ ਇੱਕ ਹੋਰ ਨਵੀਂ ਵੀਡੀਓ। ਬਹੁਤ ਬਹੁਤ।